ਅਤੇ ਸਾਹਿਤਕਾਰ ਸਾਥੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਿੰਦੀ ਦੇ ਮੂਲ ਲੇਖਕ ਅੰਮ੍ਰਿਤ ਰੰਜਨ ਅਤੇ ਪੰਜਾਬੀ ਅਨੁਵਾਦਕ ਗੁਰਿੰਦਰ ਕਲਸੀ ਨੂੰ ਪੁਸਤਕ ਜਿੱਥੇ ਨਹੀਂ ਗਿਆ ਦੇ ਲੋਕ ਅਰਪਣ ਤੇ ਬਹੁਤ ਬਹੁਤ ਮੁਬਾਰਕ। ਇਹ ਪੁਸਤਕ ਜਿੱਥੇ ਨਹੀਂ ਗਿਆ ਹਿੰਦੀ ਦੇ ਮੂਲ ਲੇਖਕ ਅੰਮ੍ਰਿਤ ਰੰਜਨ ਦੀਆਂ ਹਿੰਦੀ ਕਵਿਤਾਵਾਂ ਦੀ ਪੁਸਤਕ ਜਹਾਂ ਨਹੀਂ ਗਿਆ ਦਾ ਪੰਜਾਬੀ 'ਚ ਅਨੁਵਾਦਿਤ ਰੂਪ ਹੈ। ਇਸ ਪੁਸਤਕ ਦਾ ਪੰਜਾਬੀ ਅਨੁਵਾਦ ਸ੍ਰੀ ਗੁਰਿੰਦਰ ਸਿੰਘ ਕਲਸੀ ਨੇ ਬਹੁਤ ਹੀ ਖੂਬਸੂਰਤੀ ਨਾਲ ਕੀਤਾ ਹੈ। ਇਸ ਤੋਂ ਪਹਿਲਾਂ ਵੀ ਗੁਰਿੰਦਰ ਕਲਸੀ ਦੀਆਂ ਲਗਭਗ ਪੱਚੀ ਪੁਸਤਕਾਂ ਪ੍ਰਕਾਸ਼ਿਤ ਹੋ ਚੁੱਕੀਆਂ ਹਨ। ਉਹਨਾਂ ਵਿੱਚੋਂ ਚਾਰ ਅਨੁਵਾਦਿਤ ਪੁਸਤਕਾਂ ਹਨ। ਉਹਨਾਂ ਅਨੁਵਾਦਿਤ ਪੁਸਤਕਾਂ ਵਿੱਚ ਇੱਕ ਪੁਸਤਕ ਗਪਲੂ ਟਪਲੂ ਬਾਲ ਕਹਾਣੀਆਂ ਦੀ ਸੀ, ਜਿਸ ਬਾਰੇ ਪੇਪਰ ਮੈਂ ਕਈ ਸਾਲ ਪਹਿਲਾਂ ਕੁਰਾਲੀ ਦੀ ਸਾਹਿਤ ਸਭਾ 'ਚ ਪੜ੍ਹਿਆ ਸੀ। ਅੱਜ ਫਿਰ ਮੈਂ ਇਹਨਾਂ ਵੱਲੋਂ ਕੀਤੀ ਅਨੁਵਾਦਿਤ ਪੁਸਤਕ ਜਿੱਥੇ ਨਹੀਂ ਗਿਆ ਬਾਰੇ ਪੇਪਰ ਲਿਖਣ ਅਤੇ ਪੜ੍ਹਨ ਦਾ ਸੁਭਾਗ ਪ੍ਰਾਪਤ ਕਰ ਰਿਹਾ ਹਾਂ। ਅੰਮ੍ਰਿਤ ਰੰਜਨ ਦੀ ਕਾਵਿ ਸ਼ੈਲੀ ਬਹੁਤ ਹੀ ਸਰਲ ਪਰ ਡੂੰਘੇ ਅਰਥਾਂ ਵਾਲੀ ਹੈ। ਉਹ ਆਮ ਸ਼ਬਦਾਂ ਦੀ ਵਰਤੋਂ ਕਰਕੇ ਗੁੰਝਲਦਾਰ ਭਾਵਨਾਵਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕਰਦਾ ਹੈ। ਕਵਿਤਾਵਾਂ ਵਿੱਚ ਬਿੰਬਾਵਲੀ ਅਤੇ ਪ੍ਰਤੀਕਾਤਮਕਤਾ, ਸਿੰਬੋਲਿਜ਼ਮ ਦੀ ਭਰਪੂਰ ਵਰਤੋਂ ਕੀਤੀ ਗਈ ਹੈ। ਉਦਾਹਰਨ ਵਜੋਂ ਕਵਿਤਾ ਰਾਤ ਨੂੰ ਹਨੇਰੇ ਅਤੇ ਡਰ ਦੇ ਪ੍ਰਤੀਕ ਵਜੋਂ ਅਤੇ ਕਵਿਤਾ ਕਾਗਜ਼ ਦਾ ਟੁਕੜਾ ਨੂੰ ਆਧੁਨਿਕ ਯੁੱਗ ਵਿੱਚ ਪੈਸੇ ਦੀ ਤਾਕਤ ਦੇ ਪ੍ਰਤੀਕ ਵਜੋਂ ਵਰਤਿਆ ਗਿਆ ਹੈ। ਕਵੀ ਦਾ ਪ੍ਰਸ਼ਨਵਾਚਕ ਸ਼ੈਲੀ ਦੀ ਵਰਤੋਂ ਕਰਨਾ ਪਾਠਕ ਨੂੰ ਸੋਚਣ ਲਈ ਮਜਬੂਰ ਕਰਦਾ ਹੈ ਅਤੇ ਕਵਿਤਾਵਾਂ ਵਿੱਚ ਹੋਰ ਡੂੰਘਾਈ ਲਿਆਉਂਦਾ ਹੈ। ਇਸ ਪੁਸਤਕ 'ਚ ਇਕਵੰਜਾ ਕਵਿਤਾਵਾਂ ਹਨ। ਇਹ ਸੰਗ੍ਰਹਿ ਮਨੁੱਖੀ ਅਨੁਭਵ ਦੇ ਵੱਖ-ਵੱਖ ਪਹਿਲੂਆਂ, ਭਾਵਨਾਵਾਂ ਅਤੇ ਸਮਾਜਿਕ ਮਸਲਿਆਂ ਨੂੰ ਕਾਵਿਕ ਰੂਪ ਵਿੱਚ ਪੇਸ਼ ਕਰਦਾ ਹੈ। ਕਿਤਾਬ ਦੀ ਅਨੁਵਾਦਿਤ ਪੰਜਾਬੀ ਸ਼ੈਲੀ ਅਤੇ ਵਿਸ਼ਿਆਂ ਦੀ ਡੂੰਘਾਈ ਪਾਠਕ ਨੂੰ ਆਪਣੇ ਨਾਲ ਜੋੜੀ ਰੱਖਦੀ ਹੈ। ਇਸ ਸੰਗ੍ਰਹਿ ਦੀਆਂ ਕਵਿਤਾਵਾਂ ਲਗਭਗ ਸਾਰੀਆਂ ਹੀ ਵਧੀਆ ਹਨ। ਇਸ ਸੰਗ੍ਰਹਿ ਦੀ ਪਹਿਲੀ ਕਾਵਿਕ ਰਚਨਾ ਜਿੱਥੇ ਕੋਈ ਨਹੀਂ ਗਿਆ ਹੈ, ਇਸ ਜਿਸ ਨੂੰ ਕਿ ਪੁਸਤਕ ਦੇ ਟਾਈਟਲ ਵਜੋਂ ਵੀ ਵਰਤਿਆ ਗਿਆ ਹੈ। ਕਵੀ ਜਿੱਥੇ ਨਹੀਂ ਗਿਆ ਉਸ ਥਾਂ ਨੂੰ ਵੀ ਆਪਣੀ ਕਵਿਤਾ ਵਿੱਚ ਸਾਕਾਰ ਕਰ ਰਿਹਾ ਹੈ। ਬ੍ਰਹਿਮੰਡ ਬਾਰੇ ਗੱਲ ਕਰਦੇ ਹਾਂ, ਉਹ ਕਲਪਨਾ ਕਰਦਾ ਹੈ ਕਿ ਸ਼ਾਇਦ ਕਿਸੇ ਨੇ ਉੱਥੇ ਕਦਮ ਰੱਖਿਆ ਹੋਵੇ। ਜਿੱਥੇ ਕੋਈ ਨਹੀਂ ਗਿਆ, ਰਾਤ ਵਿੱਚ ਸੁੱਟਿਆ ਗਿਆ ਪੱਥਰ ਅੱਜ ਤੱਕ ਵਾਪਸ ਨਹੀਂ ਮੁੜਿਆ। ਮਾਂ ਪ੍ਰਤੀ ਪਿਆਰ ਅਤੇ ਯਾਦਾਂ ਦਾ ਵਿਸ਼ਾ ਕਈ ਕਵਿਤਾਵਾਂ ਵਿੱਚ ਪ੍ਰਮੁੱਖਤਾ ਨਾਲ ਉੱਭਰਦਾ ਹੈ। ਮਾਂ ਕਵਿਤਾ ਵਿੱਚ ਮਾਂ ਨੂੰ ਹਨੇਰੇ ਵਿੱਚ ਸਹਾਰਾ ਦੇਣ ਵਾਲੀ ਅਤੇ ਉਜਾਲਾ ਦਿਖਾਉਣ ਵਾਲੀ ਸ਼ਖਸੀਅਤ ਵਜੋਂ ਪੇਸ਼ ਕੀਤਾ ਗਿਆ। ਦੂਜੀ ਕਵਿਤਾ ਅਲੱਗ ਨਹੀਂ ਹੁੰਦੇ ਵਿੱਚ ਬੱਚਿਆਂ ਦਾ ਮਾਂ ਤੋਂ ਵੱਖ ਨਾ ਹੋਣ ਦਾ ਭਾਵ ਦਰਸਾਇਆ ਗਿਆ।
ਜੋ ਮਾਂ ਬੱਚੇ ਦੇ ਅਟੁੱਟ ਰਿਸ਼ਤੇ ਦੀ ਗੱਲ ਕਰਦਾ ਹੈ। ਇੱਕ ਹੋਰ ਕਵਿਤਾ ਯਾਦ ਆਉਂਦੀ ਹੈ, ਜਿਸ ਵਿੱਚ ਬਚਪਨ ਦੀਆਂ ਗਲੀਆਂ, ਖਿੜਕੀ ਤੋਂ ਚੰਨ ਦੇ ਸੁਪਨੇ ਅਤੇ ਮਾਂ ਦੀ ਰੋਟੀ ਦੇ ਸਵਾਦ ਦੀਆਂ ਯਾਦਾਂ ਨੂੰ ਬੜੇ ਭਾਵੁਕ ਤਰੀਕੇ ਨਾਲ ਬਿਆਨ ਕੀਤਾ ਗਿਆ ਹੈ। ਮਾਂ, ਇਹ ਉਸ ਸ਼ਖਸ ਨੂੰ ਕਹਿੰਦੇ ਹਾਂ ਜੋ ਹਨੇਰੇ ਵਿੱਚ ਸਹਾਰਾ ਦਿੰਦੀ ਹੈ। ਇਸ ਛੋਟੇ ਜਿਹੇ ਸ਼ਬਦ ਨੇ ਦੁਨੀਆ ਬਦਲ ਦਿੱਤੀ ਮੇਰੀ। ਕੁਦਰਤੀ ਸੁੰਦਰਤਾ ਅਤੇ ਉਸ ਪ੍ਰਤੀ ਮਨੁੱਖ ਦੇ ਨਜ਼ਰੀਏ ਨੂੰ ਕਈ ਕਵਿਤਾਵਾਂ ਵਿੱਚ ਦਰਸਾਇਆ ਗਿਆ ਹੈ। ਕਵਿਤਾ ਟੁੱਟੇ ਹੋਏ ਸੱਤ ਰੰਗ ਵਿੱਚ ਰੰਗੀਨ ਆਸਮਾਨ ਦੀ ਗੱਲ ਕੀਤੀ ਗਈ ਹੈ, ਪਰ ਇਹ ਸਵਾਲ ਵੀ ਉਠਾਇਆ ਗਿਆ ਹੈ ਕਿ ਕੀ ਇਹ ਰੰਗ ਖੁਸ਼ੀ ਦੇ ਹਨ ਜਾਂ ਸਿਰਫ ਪਾਣੀ ਦੇ। ਕਵਿਤਾ ਸੋਨੇ ਦੀ ਚਿੜੀ ਵਿੱਚ ਉਦਯੋਗਾਂ ਦੁਆਰਾ ਹੋਏ ਪ੍ਰਦੂਸ਼ਿਤ ਪਾਣੀ ਅਤੇ ਵਾਤਾਵਰਣ ਦੀ ਸਥਿਤੀ ਨੂੰ ਤੇ ਚਿੰਤਾ ਪ੍ਰਗਟਾਈ ਗਈ ਹੈ। ਕਵਿਤਾਵਾਂ ਜਿਵੇਂ ਕਾ ਜਿਵੇਂ ਕਿ ਕਾਗਜ਼ ਦਾ ਟੁਕੜਾ ਅਤੇ ਝੂਠ ਦੀ ਦਾਸਤਾਨ ਸਮਾਜਿਕ ਮਸਲਿਆਂ ਤੇ ਤਿੱਖੀ ਟਿੱਪਣੀ ਕਰਦੀਆਂ ਹਨ। ਕਾਗਜ਼ ਦਾ ਟੁਕੜਾ ਅਤੇ ਕਾਗਜ਼ ਦਾ ਟੁਕੜਾ ਪੈਸੇ ਅਤੇ ਦੁਨਿਆਵੀ ਮਹੱਤਤਾ ਨੂੰ ਦਰਸਾਉਂਦਾ ਹੈ, ਜਦੋਂ ਕਿ ਝੂਠ ਦੀ ਦਾਸਤਾਨ 'ਚ ਸੱਚ ਅਤੇ ਝੂਠ ਦੇ ਗੁੰਝਲਦਾਰ ਸੰਬੰਧ ਨੂੰ ਦਰਸਾਉਂਦੀ ਹੈ। ਇਹ ਕਵਿਤਾ ਇਸ ਗੱਲ ਤੇ ਜ਼ੋਰ ਦਿੰਦੀ ਹੈ ਕਿ ਝੂਠ ਨੂੰ ਵੀ ਸੱਚ ਵਾਂਗ ਪੂਜਿਆ ਜਾ ਸਕਦਾ ਹੈ ਅਤੇ ਮਨੁੱਖੀ ਕਮਜ਼ੋਰੀਆਂ ਕਿਵੇਂ ਸੱਚਾਈ ਨੂੰ ਨਜ਼ਰਅੰਦਾਜ਼ ਕਰਦੀਆਂ। ਕਈ ਕਵਿਤਾਵਾਂ ਵਿੱਚ ਮੁਸ਼ਕਲਾਂ ਦੇ ਬਾਵਜੂਦ ਆਸ਼ਾਵਾਦ ਅਤੇ ਸੰਘਰਸ਼ ਦੀ ਭਾਵਨਾ ਦੀ ਵੀ ਦੇਖਣ ਨੂੰ ਮਿਲਦੀ ਹੈ। ਚਿੜੀ ਕਵਿਤਾ ਵਿੱਚ ਇੱਕ ਪੰਛੀ ਦੇ ਉੜਨ ਦੀ ਕੋਸ਼ਿਸ਼, ਡਿੱਗਣ ਅਤੇ ਫਿਰ ਤੋਂ ਖੜ੍ਹੇ ਹੋਣ ਦੀ ਗੱਲ ਕੀਤੀ ਗਈ ਹੈ, ਜੋ ਦ੍ਰਿੜਤਾ ਅਤੇ ਲਗਨ ਦਾ ਪ੍ਰਤੀਕ ਹੈ। ਸੁਪਨਾ ਕਵਿਤਾ ਵਿੱਚ ਸੁਪਨਿਆਂ ਨੂੰ ਜੀਵਨ ਲਈ ਜ਼ਰੂਰੀ ਦੱਸਿਆ ਗਿਆ, ਜੋ ਮੌਤ ਤੋਂ ਬਚਾਉਂਦੇ ਹਨ ਅਤੇ ਮਨ ਦੀਆਂ ਗੁੰਝਲਾਂ ਨੂੰ ਸੁਲਝਾਉਂਦੇ ਹਨ। ਇਹ ਕਵਿਤਾ ਸੁਪਨਿਆਂ ਰਾਹੀਂ ਰਸਤਾ ਲੱਭਣ ਦੀ ਪ੍ਰੇਰਨਾ ਦਿੰਦੀ ਹੈ। ਇਹ ਇੱਕ ਅਜਿਹਾ ਕਾਵਿ ਸੰਗ੍ਰਹਿ ਹੈ ਜੋ ਪਾਠਕ ਨੂੰ ਜੀਵਨ ਦੇ ਅਨੇਕਾਂ ਪਹਿਲੂਆਂ ਬਾਰੇ ਸੋਚਣ ਲਈ ਪ੍ਰੇਰਿਤ ਕਰਦਾ ਹੈ। ਇਹ ਮਨੁੱਖੀ ਜਜ਼ਬਾਤਾਂ, ਸਮਾਜਿਕ ਸੱਚਾਈਆਂ ਅਤੇ ਕੁਦਰਤ ਨਾਲ ਮਨੁੱਖ ਦੇ ਰਿਸ਼ਤੇ ਦੀ ਪੜਚੋਲ ਕਰਦਾ ਹੈ। ਅੰਮ੍ਰਿਤ ਰੰਜਨ ਦੀ ਲੇਖਣੀ ਅਤੇ ਗੁਰਿੰਦਰ ਸਿੰਘ ਕਲਸੀ ਦੇ ਅਨੁਵਾਦ ਨੇ ਇਸ ਸੰਗ੍ਰਹਿ ਨੂੰ ਪੰਜਾਬੀ ਸਾਹਿਤ ਵਿੱਚ ਇੱਕ ਮਹੱਤਵਪੂਰਨ ਸਥਾਨ ਦਿਵਾਇਆ ਹੈ। ਇਹ ਕਿਤਾਬ ਨਾ ਸਿਰਫ ਪੜ੍ਹਨ ਵਾਲਿਆਂ ਨੂੰ ਭਾਵਨਾਤਮਕ ਤੌਰ ਤੇ ਛੂਹੇਗੀ, ਬਲਕਿ ਉਹਨਾਂ ਨੂੰ ਆਪਣੇ ਆਲੇ ਦੁਆਲੇ ਦੀ ਦੁਨੀਆ ਅਤੇ ਆਪਣੇ ਅੰਦਰੂਨੀ ਸਵਾਲਾਂ ਬਾਰੇ ਡੂੰਘਾਈ ਨਾਲ ਵਿਚਾਰ ਕਰਨ ਲਈ ਵੀ ਪ੍ਰੇਰਿਤ ਕਰੇਗੀ।
ਅਨੁਵਾਦ ਕਰਨਾ ਸਿਰਫ ਸ਼ਬਦਾਂ ਨੂੰ ਇੱਕ ਭਾਸ਼ਾ ਤੋਂ ਦੂਜੀ ਭਾਸ਼ਾ ਵਿੱਚ ਬਦਲਣਾ ਨਹੀਂ ਹੈ, ਬਲਕਿ ਇਹ ਇੱਕ ਗੁੰਝਲਦਾਰ ਅਤੇ ਸੂਖਮ ਕਲਾ ਹੈ। ਇੱਕ ਚੰਗਾ ਅਨੁਵਾਦਕ ਕੇਵਲ ਸ਼ਬਦਾਂ ਦੇ ਅਰਥ ਹੀ ਨਹੀਂ, ਸਗੋਂ ਮੂਲ ਲੇਖ ਦੀ ਭਾ ਮੂਲ ਲੇਖ ਦੀ ਭਾਵਨਾ, ਸੰਦਰਭ ਅਤੇ ਸੱਭਿਆਚਾਰਕ ਬਾਰੀਕੀਆਂ ਨੂੰ ਵੀ ਬਰਕਰਾਰ ਰੱਖਦਾ ਹੈ। ਇਸ ਲਈ ਅਨੁਵਾਦ ਕਰਨ ਲਈ ਭਾਸ਼ਾਈ ਗਿਆਨ ਦੇ ਨਾਲ ਨਾਲ ਰਚਨਾਤਮਕਤਾ ਅਤੇ ਸੱਭਿਆਚਾਰਕ ਸਮਝ ਦੀ ਵੀ ਲੋੜ ਪੈਂਦੀ ਹੈ। ਇੱਕ ਪ੍ਰਭਾਵਸ਼ਾਲੀ ਅਨੁਵਾਦ ਮੂਲ ਲੇਖਕ ਦੀ ਆਵਾਜ਼ ਅਤੇ ਸ਼ੈਲੀ ਨੂੰ ਸੁਰੱਖਿਅਤ ਰੱਖਦਾ ਹੋਇਆ ਪਾਠਕਾਂ ਲਈ ਸਮਝਣਯੋਗ ਬਣਾਉਂਦਾ ਹੈ। ਇਸ ਤਰ੍ਹਾਂ ਅਨੁਵਾਦ ਦੋ ਵੱਖ ਵੱਖ ਸੱਭਿਆਚਾਰਾਂ ਅਤੇ ਭਾਸ਼ਾਵਾਂ ਵਿਚਕਾਰ ਇੱਕ ਪੁਲ ਦਾ ਕੰਮ ਕਰਦਾ ਹੈ। ਗੁਰਿੰਦਰ ਕਲਸੀ ਨੇ ਇਹ ਕਾਰਜ ਬਾਖੂਬੀ ਨਿਭਾਇਆ ਹੈ। ਹਿੰਦੀ ਦੇ ਮੂਲ ਲੇਖਕ ਅੰਮ੍ਰਿਤ ਰੰਜਨ ਦੀ ਪੇਸ਼ਕਾਰੀ ਅਤੇ ਗੁਰਿੰਦਰ ਕਲਸੀ ਦੀ ਅਨੁਵਾਦਿਤ ਕਲਾ ਦੇ ਸੁਮੇਲ ਨੇ ਪੰਜਾਬੀ ਸਾਹਿਤ ਨੂੰ ਇਹ ਪੁਸਤਕ ਪ੍ਰਦਾਨ ਕੀਤੀ ਹੈ। ਇਸ ਲਈ ਦੋਵੇਂ ਲੇਖਕ ਇਸ ਮਹਾਨ ਯੋਗਦਾਨ ਲਈ ਪ੍ਰਸ਼ੰਸਾ ਦੇ ਪਾਤਰ ਹਨ। ਮੈਨੂੰ ਉਮੀਦ ਹੈ ਕਿ ਉਹ ਭਵਿੱਖ ਵਿੱਚ ਵੀ ਪਾਠਕਾਂ ਨੂੰ ਅਜਿਹੀਆਂ ਵਧੀਆ ਰਚਨਾਵਾਂ ਦਿੰਦੇ ਰਹਿਣਗੇ। ਧੰਨਵਾਦ।
ਇੱਕਦਮ ਫੁਰਨਾ ਜਿਹੜਾ ਸਾਨੂੰ ਜਿਸ ਐਂਗਲ ਤੋਂ ਦਿਖਿਆ ਤੇ ਅਸੀਂ ਉਹ ਕਾਗਜ਼ ਤੇ ਉਤਾਰ ਲਿਆ। ਇਸੇ ਕਰਕੇ ਕਵੀਕਾਰ ਕਦੇ ਨਹੀਂ ਹੁੰਦਾ, ਕਹਾਣੀਕਾਰ ਵੀ ਹੋ ਜਾਊਗਾ, ਨਿਬੰਧਕਾਰ ਵੀ ਹੋ ਜਾਊਗਾ ਤੇ ਹੋਰ ਵੀ ਹੋ ਜਾਣਗੇ। ਸੋ ਇਹ ਬੜੀ ਸੂਖਮ ਕਲਾ ਨੂੰ ਬੜੇ ਖੂਬਸੂਰਤ ਅੰਦਾਜ਼ ਦੇ ਵਿੱਚ ਨਿਭਾਇਆ ਗਿਆ। ਅਗਲਾ ਸੱਦਾ ਦੇ ਰਹੇ ਹਾਂ ਜੀ ਗੁਰਮਾਨ ਸੈਣੀ ਜੀ ਨੂੰ, ਲੇਖਕ ਤੇ ਅਨੁਵਾਦਕ ਗੁਰਮਾਨ ਸੈਣੀ ਜੀ।
ਮੰਚ ਤੇ ਵਿਰਾਨ ਵਿਰਾਜਮਾਨ ਪ੍ਰਧਾਨਗੀ ਮੰਡਲ, ਮੇਰੇ ਸਾਹਿਤਕਾਰ ਦੋਸਤੋ, ਮੇਰੇ ਬੱਚਿਓ, ਕਵਿਤਾ ਦੀ ਐਕਚੁਅਲ ਤਾਕਤ ਕਿੰਨੀ ਹੁੰਦੀ ਹੈ ਤੇ ਮੈਂ ਇੱਕ ਛੋਟੀ ਜਿਹੀ ਬੜੀ ਪੁਰਾਣੀ ਗੱਲ ਹੈਗੀ ਆ, ਮੈਂ ਗੈਰ ਜ਼ਰੂਰੀ ਗੱਲਾਂ ਕਰਨੀਆਂ। ਭਾਸ਼ਾ ਵਿਭਾਗ 'ਚ ਉੱਨੀ ਸੌ ਬਿਆਸੀ 'ਚ ਮੈਂ ਐਡਮਿਸ਼ਨ ਲੈਣ ਗਿਆ ਸ਼ਾਰਟ ਹੈਂਡ ਦੇ ਵਿੱਚ। ਜੂਨ ਦੇ ਮਹੀਨੇ 'ਚ ਐਡਮਿਸ਼ਨਾਂ ਦੀ ਹੁੰਦੀ ਸੀ ਤੇ ਜੁਲਾਈ 'ਚ ਕਲਾਸਾਂ ਸ਼ੁਰੂ ਹੁੰਦੀਆਂ ਸੀ। ਹਾਲਾਤ ਇਸ ਤਰ੍ਹਾਂ ਦੇ ਸੀ, ਮੈਨੂੰ ਬੁਖਾਰ ਚੜ੍ਹਿਆ ਸੀ ਤੇ ਮੇਰਾ ਸਰਟੀਫਿਕੇਟ ਕੁਛ ਵੀ ਮੈਂ ਨਾਲ ਨਹੀਂ ਲੈ ਗਿਆ। ਇੰਟਰਵਿਊ ਹੋਈ, ਭਾਸ਼ਾ ਵਿਭਾਗ ਦੇ ਡਾਇਰੈਕਟਰ ਆਏ ਹੋਏ ਸੀਗੇ ਤੇ ਜਿਹੜੇ ਲੋਕਲ ਡਾਇਰੈਕਟਰ ਸੀਗੇ, ਤਾਂ ਗੱਲ ਕਿੱਥੇ ਨਿਬੜੀ, ਕਿਸੇ ਇੱਕ ਬੰਦੇ ਨੂੰ ਪਤਾ ਸੀ ਕਿ ਬੰਦਾ ਗੀਤ ਗਾ ਸਕਦਾ, ਕਵਿਤਾ ਪੜ੍ਹ ਸਕਦਾ। ਤੇ ਜਦੋਂ ਮੈਂ ਕਿਹਾ ਵੀ ਸਰਟੀਫਿਕੇਟ ਤਾਂ ਮੇਰੇ ਕੋਲ ਹੈ ਨਹੀਂ, ਕਹਿੰਦਾ ਸਰਟੀਫਿਕੇਟ ਤਾਂ ਕੱਲ੍ਹ ਵੀ ਦੇਖੇ ਜਾ ਸਕਦੇ ਆ, ਅੱਜ ਤਾਂ ਤੂੰ ਬਸ ਕੋਈ ਗੀਤ ਹੀ ਸੁਣਾ ਦੇ। ਤੇ ਕਵਿਤਾ ਇੰਨੀ ਪਾਵਰ ਰੱਖਦੀ ਹੈ ਕਿ ਤੁਹਾਡੀ ਇੰਟਰਵਿਊ ਇਸ ਤਰ੍ਹਾਂ ਵੀ ਹੋ ਸਕਦੀ ਹੈ। ਦੂਜੀ ਗੱਲ, ਮੈਂ ਬਹੁਤ ਧੰਨਵਾਦੀ ਹਾਂ ਭਾਸ਼ਾ ਵਿਭਾਗ ਦੇ ਇਸ ਕਮਰੇ ਦਾ ਤੇ ਖਾਸ ਕਰ ਦਵਿੰਦਰ ਬੂਹਾ ਜੀ ਦਾ, ਜਿਨ੍ਹਾਂ ਨੇ ਆਟੋ ਮੋਡ ਦੇ ਵਿੱਚ ਇੰਨਾ ਕੰਮ ਕੀਤਾ ਕਿ ਸਾਰਾ ਕੁਝ ਆਟੋ ਮੋਡ 'ਚ ਆ ਗਿਆ। ਇਹ ਭਾਵੇਂ ਅੱਜ ਇੱਥੇ ਨਹੀਂ ਹੁੰਦੇ, ਪਰ ਪ੍ਰੋਗਰਾਮ ਜਿਸ ਤਰ੍ਹਾਂ ਇਹ ਚਲਾਉਂਦੇ ਰਹੇ, ਇਹ ਆਟੋ ਮੋਡ 'ਚ ਆ ਗਏ ਆ।
ਤੇ ਗੱਲ ਚੱਲੀ ਸੀਗੀ ਕਿ ਜਿਹੜਾ ਅਨੁਵਾਦ ਹੈ ਉਹ ਪੁਲ ਦਾ ਕੰਮ ਕਰਦਾ, ਤੇ ਪੁਲ ਵੀ ਬੜਾ ਅਜੀਬ ਤਰ੍ਹਾਂ ਦਾ, ਕਿਸੇ ਭਾਸ਼ਾ ਦਾ ਪਾਣੀ ਪੁਲ ਦੇ ਹੇਠਾਂ ਨੂੰ ਨਿਕਲ ਕੇ ਦੂਜੀ ਭਾਸ਼ਾ ਚਲਾ ਜਾਂਦਾ, ਪਰ ਇਹ ਜਿਹੜਾ ਪੁਲ ਬਣ ਕੇ ਖੜਿਆ ਬੰਦਾ ਹੁੰਦਾ, ਉਹ ਦੂਜੀ ਭਾਸ਼ਾ ਦਾ ਪੂਰਾ ਭਾਰ, ਕਵਿਤਾ ਹੋਵੇ, ਨਾਵਲ ਹੋਵੇ, ਕਹਾਣੀ ਹੋਵੇ, ਆਪਣੇ ਉੱਪਰ ਨੂੰ ਢੋ ਕੇ ਜਿੰਨੀ ਉਹਦੀ ਸਮਰੱਥਾ, ਉਹ ਦੂਜੀ ਭਾਸ਼ਾ ਵੱਲ ਸੁੱਟਦਾ। ਪਾਣੀ ਤਾਂ ਲੰਘ ਸਕਦਾ ਹੇਠਾਂ ਨੂੰ, ਪਰ ਇਹ ਜਿਹੜਾ ਪਾਣੀ ਆ ਇਹ ਬਹੁਤ ਔਖਿਆਈ ਨਾਲ ਬੰਦਾ ਕਰ ਸਕਦਾ। ਛੋਟੇ ਛੋਟੇ ਨੁਕਤਿਆਂ ਕਵਿਤਾ ਬਾਰੇ ਕਾਫੀ ਸਾਰੀਆਂ ਗੱਲਾਂ ਕਰਤੀਆਂ। ਮੈਂ ਕੁਛ ਨੋਟ ਕੀਤਾ ਸੀਗਾ, ਉਹਦੇ 'ਚ ਇੱਕ ਦੋ ਕਵਿਤਾ ਬਾਰੇ ਇਹੀ ਗੱਲ ਸੀਗੀ ਕਿ ਜਿਵੇਂ ਚਿੜੀ ਵਾਲੀ ਸੀ ਵੀ ਕਦੋਂ ਤੱਕ ਉਹ ਡਰਦੀ ਰਹੇਗੀ, ਜਦੋਂ ਖੁਦ ਹਿੰਮਤ ਕੀਤੀ ਉਹਨੇ ਉੱਡਣਾ ਚਾਹਿਆ ਤੇ ਫਿਰ ਉੱਡ ਪਈ। ਜਾਂ ਕਾਗਜ਼ ਦੇ ਟੁਕੜੇ ਬਾਰੇ ਆ ਵੀ ਕਾਗਜ਼ ਦਾ ਟੁਕੜਾ ਸਭ ਕੁਝ ਤਾਂ ਖਰੀਦ ਸਕਦਾ, ਪਰ ਉਹ ਜਿਹੜਾ ਦਿਲ ਆ ਉਹ ਨਹੀਂ ਖਰੀਦ ਸਕਦਾ, ਵੀ ਉਹਦਾ ਤਾਕਤ ਹੈ ਤਾਂ ਬਹੁਤ, ਪਰ ਨਹੀਂ। ਕਲਸੀ ਜੀ ਆ ਵੀ ਇੱਕ ਅਨੁਵਾਦ ਵਾਲੀ ਗੱਲ ਹੋਈ, ਮੇਰਾ ਅਨੁਵਾਦ ਪੜ੍ਹਿਆ, ਮੈਂ ਪੰਜ ਛੇ ਸੌ ਕਵਿਤਾਵਾਂ ਅਨੁਵਾਦ ਕੀਤੀ ਹਿੰਦੀ ਪੰਜਾਬੀ ਤੋਂ, ਸੌ ਲਗਭਗ ਕਹਾਣੀਆਂ ਵੀ ਹੋ ਗਈਆਂ। ਅੱਜ ਕਲਸੀ ਜੀ ਕੋਲ ਮੈਂ ਆਇਆ ਤਾਂ ਇਸੇ ਕਰਕੇ ਆਇਆ ਕਿ ਅਨੁਵਾਦ ਦੀ ਵਜ੍ਹਾ ਕਰਕੇ ਅੱਜ ਆਪਾਂ ਪਹਿਲੀ ਵਾਰ ਮਿਲ ਰਹੇ ਹਾਂ। ਮੇਰੇ ਥੋੜ੍ਹੇ ਜਿਹੇ ਸੁਝਾਅ ਆ, ਬੜੀ ਅੱਛੀ ਗੱਲ ਆ ਕਿ ਅੰਮ੍ਰਿਤ ਰੰਜਨ ਦੀ ਪਹਿਲੀ ਕਿਤਾਬ ਅਨੁਵਾਦ ਹੋਈ ਆ। ਮੇਰਾ ਜਾਤੀ ਤੌਰ ਤੇ ਮੰਨਣਾ ਵੀ ਕਿਸੇ ਵੀ ਮਤਲਬ ਪਹਿਲੇ ਲੇਖ ਬੜੀ ਅੱਛੀ ਗੱਲ ਆ ਕਿ ਇਹਨਾਂ ਦੀ ਸਾਰੀ ਕਿਤਾਬ ਅਨੁਵਾਦ ਹੋ ਗਈ, ਪਰ ਚੋਣਵੀਆਂ ਕਵਿਤਾਵਾਂ ਅਨੁਵਾਦ ਹੋਣੀਆਂ ਚਾਹੀਦੀਆਂ ਕਿਸੇ ਨਵੇਂ ਕਵੀ ਦੀ ਖਾਸ ਕਰ। ਮੈਂ ਕੀ ਕਰਦਾ, ਉਹ ਕਵਿਤਾ ਜਿਹੜੀ ਮੈਂ ਉਹ ਭਾਵ ਜਿਹੜਾ ਮੈਂ ਲਿਖਣਾ ਚਾਹੁੰਦਾ ਅਗਰ ਲਿਖ ਨਹੀਂ ਪਾਇਆ, ਉਸ ਤੋਂ ਪਹਿਲਾਂ ਮੈਂ ਕਿਸੇ ਦੀ ਉਹੀ ਕਵਿਤਾ ਦੂਜੀ ਭਾਸ਼ਾ ਦੇ ਵਿੱਚ ਪੜ੍ਹ ਲਈ ਤਾਂ ਫਿਰ ਮੈਂ ਉਹਦਾ ਅਨੁਵਾਦ ਕਰ ਲੈਂਦਾ। ਇਸ ਤਰ੍ਹਾਂ ਮੈਂ ਜਿਹੜੀ ਭਾਵਨਾ ਹੁੰਦੀ ਉਹ ਭਾਸ਼ਾ ਰਾਹੀਂ ਮੈਂ ਪੂਰੀ ਕਰ ਲੈਂਦਾ। ਛੋਟੇ ਛੋਟੇ ਨੁਕਤੇ ਆ ਤਿੰਨ ਚਾਰ। ਵੈਸੇ ਤਾਂ ਪਤਾ ਪਹਿਲਾਂ ਇਹ ਹੋਣਾ ਚਾਹੀਦਾ ਵੀ ਅਨੁਵਾਦ ਕਰਨਾ ਕਿਉਂ ਆ। ਕੋਈ ਮਸ਼ਹੂਰ ਕਵਿਤਾ, ਕਹਾਣੀ ਜਾਂ ਨਾਵਲ ਦਾ ਹੀ ਅਨੁਵਾਦ ਹੋਣਾ ਚਾਹੀਦਾ, ਨਾਮੀ ਕਵੀ ਕਹਾਣੀਕਾਰ ਹੋਣਾ ਚਾਹੀਦਾ, ਮਤਲਬ ਕੋਈ ਦੂਜੀ ਭਾਸ਼ਾ ਦੀ ਮਹਾਨ ਰਚਨਾ ਹੋਵੇ ਉਹਦਾ ਅਨੁਵਾਦ ਹੋਣਾ ਚਾਹੀਦਾ। ਬਹੁਤ ਵਾਰ ਅਨੁਵਾਦ ਦੀ ਰਕਮ ਵੀ ਮਿਲਦੀ ਆ, ਪਰ ਜੇ ਰਚਨਾ ਚੰਗੀ ਨਾ ਹੋਵੇ ਤਾਂ ਫਿਰ ਵੀ ਅਨੁਵਾਦ ਨਹੀਂ ਕਰਨਾ ਚਾਹੀਦਾ। ਮੇਰੇ ਨਾਲ ਬੰਦੇ ਨੇ ਕਿਹਾ ਵੀ ਪੈਸੇ ਲੈ ਲੈ, ਮੈਂ ਫਿਰ ਹੀ ਮਨਾ ਕਰਤਾ ਵੀ ਰਚਨਾ ਉਸ ਲਾਇਕ ਨਹੀਂ ਹੈ ਕਿ ਅਨੁਵਾਦ ਕੀਤਾ ਜਾ ਸਕੇ। ਇਹੀ ਮੇਰੇ ਛੋਟੇ ਛੋਟੇ ਸੁਝਾਅ ਸੀ। ਮੁਬਾਰਕਾਂ ਅੰਮ੍ਰਿਤ ਰੰਜਨ ਨੂੰ, ਬੜੀ ਚੰਗੀ ਗੱਲ ਲੱਗ ਰਹੀ ਕਿ ਉਹਨਾਂ ਦਾ ਪਰਿਵਾਰ ਨਾਲ ਆ। ਮੈਂ ਜੇ ਆਪਣੀ ਕਿਤਾਬ ਰਿਲੀਜ਼ ਕਰਾਉਂਦਾ ਹੁੰਦਾ ਤਾਂ ਮੇਰੇ ਨਾਲ ਮੇਰੇ ਘਰ ਵਾਲੇ ਨੇ ਵੀ ਨਹੀਂ ਸੀ ਆਉਣਾ, ਤੇ ਉਹਨੇ ਕਹਿਣਾ ਸੀ ਸਭ ਤੋਂ ਫੁੱਦੂ ਕੰਮ ਦੁਨੀਆ ਦਾ ਤੂੰ ਹੀ ਕਰਦਾ।
Oh my God.
ਉਹਨਾਂ ਦੇ ਦਮ ਤੇ ਹੀ ਅਨੁਵਾਦ ਹੋਣਾ ਚਾਹੀਦਾ। ਸਾਡੇ ਆਪਣੇ ਇਲਾਕੇ ਦੇ ਵਿੱਚ ਇੱਥੇ ਬੈਠੇ ਨੇ ਆਪਣੇ ਵੱਡੇ ਅਨੁਵਾਦ ਜਿਹੜੇ ਕਰਤਾ ਨੇ ਗੋਇਲ ਜੀ, ਜੰਗ ਬਹਾਦਰ ਗੋਇਲ ਜੀ। ਦੇਖੋ ਵਿਸ਼ਵ ਦਾ ਕਿੱਡਾ ਵੱਡਾ ਉਹਨਾਂ ਨੇ ਸਾਹਿਤ ਦਾ ਅਨੁਵਾਦ ਕੀਤਾ। ਇਹ ਅਨੁਵਾਦ ਪੜ੍ਹਨ ਵਾਲੇ ਨੇ, ਵੱਡੇ ਵੱਡਾ ਵਿਸ਼ਾਲ ਖੇਤਰ ਹੈ ਜੀ। ਸੋ ਬੜੀਆਂ ਖੂਬਸੂਰਤ ਗੱਲਾਂ ਨਾਲ ਹਾਜ਼ਰੀ ਲਵਾ ਕੇ ਗਏ ਜੀ। ਤੇ ਅਗਲਾ ਸੱਦਾ ਡਾਕਟਰ ਗੁਰਵਿੰਦਰ ਅਮਨ ਜੀ ਨੂੰ, ਲੇਖਕ ਤੇ ਕਵੀ ਡਾਕਟਰ ਗੁਰਵਿੰਦਰ ਅਮਨ ਜੀ। ਹਾਂਜੀ, ਇਹਨਾਂ ਤੋਂ ਬਾਅਦ ਡਾਕਟਰ ਮਿਹਿਰ ਮਾਣਕ ਜੀ।
ਪਰਮ ਸਤਿਕਾਰਯੋਗ ਪ੍ਰਧਾਨਗੀ ਮੰਡਲ ਜੀ, ਪਹਿਲਾਂ ਹੀ ਮੈਡਮ ਜੀ ਨੇ ਦੱਸ ਹੀ ਦਿੱਤਾ ਕਿ ਸਮਾਂ ਜਿਹੜਾ ਹੈ ਲਿਮਟਿਡ ਹੈ। ਬਹੁਤ ਵਧੀਆ ਗੱਲ ਹੈ, ਆਪਾਂ ਨੂੰ ਸਮੇਂ ਦੀ ਕੀਮਤ ਜਾਣਨੀ ਚਾਹੀਦੀ ਹੈ। ਸੋ ਮੈਂ ਮਿੰਨੀ ਕਹਾਣੀ ਲੇਖਕ ਹੋਣ ਦੇ ਨਾਤੇ ਮਿੰਨੀ ਜਿਹੀ ਮੈਂ ਆਪਣਾ ਸੁਝਾਅ ਜਿਹੜਾ ਹੈ ਤੁਹਾਡੇ ਨਾਲ ਸਾਂਝਾ ਕਰ ਰਿਹਾ। ਜਿੱਥੇ ਨਹੀਂ ਗਿਆ, ਅੰਮ੍ਰਿਤ ਰੰਜਨ, ਅੰਮ੍ਰਿਤ ਰੰਜਨ, ਰਾਈਟ, ਗੁਰਿੰਦਰ ਕਲਸੀ ਨੇ ਕੀਤਾ ਹੈ। ਸਭ ਤੋਂ ਵੱਧ ਭਾਰਤੀ ਸਾਹਿਤ ਵਿੱਚ ਹਿੰਦੀ ਦਾ ਭਾਸ਼ਾ ਦਾ ਯੋਗਦਾਨ ਨਜ਼ਰ ਆ ਰਿਹਾ ਹੈ। ਸੁਭਾਵਿਕ ਹੈ, ਭਾਰਤ ਦੀ ਕੇਂਦਰੀ ਭਾਸ਼ਾ ਹੈ, ਕਈ ਸੂਬਿਆਂ ਵਿੱਚ ਬੋਲਣ ਲਿਖਣ ਵਾਲੀ ਭਾਸ਼ਾ ਹੋਣ ਕਾਰਨ ਵੱਧ ਪ੍ਰਸਾਰ ਜ਼ਾਹਿਰ ਹੈ। ਇਸ ਵਿੱਚ ਚੰਗਾ ਮਾੜਾ ਜਾਂ ਹਲਕਾ ਸਾਹਿਤ ਵੀ ਪਰੋਸਿਆ ਜਾ ਰਿਹਾ ਹੈ, ਪਰ ਇਸ ਵਿੱਚ ਨਰੋਆ ਤੇ ਪ੍ਰਯੋਗਿਕ ਸਾਹਿਤ ਵੀ ਉਭਾਰ ਕੇ ਸਾਹਮਣੇ ਆਇਆ ਹੈ। ਪਿਛਲੇ ਦਿਨੀ ਪੰਜਾਬੀ ਦੇ ਉੱਘੇ ਲੇਖਕ ਗੁਰਿੰਦਰ ਕਲਸੀ ਨੇ ਆਪਣੇ ਸੁਭਾਅ ਮੁਤਾਬਕ ਨੌਜਵਾਨ ਕਵੀ ਅੰਮ੍ਰਿਤ ਰੰਜਨ ਦੀ ਕਾਵਿ ਪੁਸਤਕ ਜਿੱਥੇ ਨਹੀਂ ਗਿਆ ਨੂੰ ਪੰਜਾਬੀ ਵਿੱਚ ਅਨੁਵਾਦ ਕਰਕੇ ਪਾਠਕਾਂ ਅੱਗੇ ਪੇਸ਼ ਕੀਤਾ। ਪਹਿਲੀ ਨਜ਼ਰ ਇਸ ਪੁਸਤਕ ਵਿੱਚ ਕਵਿਤਾ ਪੜ੍ਹਦਿਆਂ ਲੱਗਦਾ ਹੀ ਨਹੀਂ ਸੀ ਕਿ ਇਹ ਇੱਕ ਨਵ ਲਿਖਾਰੀ ਦੀ ਰਚਨਾ ਹੈ। ਅੰਮ੍ਰਿਤ ਰੰਜਨ ਦੀ ਕਾਵਿ ਸ਼ੈਲੀ, ਉਡਾਨ ਤੇ ਬਿੰਬ ਸ਼ੈਲੀ ਕਮਾਲ ਹੈ। ਉਸ ਦੀ ਕਾਵਿ ਰਚਨਾ ਵਿੱਚ ਬੱਦਲ, ਹਵਾ ਤੇ ਆਕਾਸ਼ ਦੀਆਂ ਗੱਲਾਂ ਕਰਦਿਆਂ ਇੱਕ ਪ੍ਰੌੜ੍ਹ ਕਵੀ ਦਾ ਭੁਲੇਖਾ ਪਾਉਂਦੀਆਂ ਨੇ। ਉਸ ਦੇ ਤਸੱਵਰ ਵਿੱਚ ਮਾਰੂਥਲ ਵਿੱਚ ਸੂਰਜ ਕਿਵੇਂ ਡੁੱਬਦਾ ਹੈ, ਕਿ ਰੇਤੇ ਵਿੱਚ ਰੋਸ਼ਨੀ ਨਹੀਂ ਡੁੱਬਦੀ। ਉਸ ਦੀ ਕਾਵਿ ਰਚਨਾ ਵਿੱਚ ਤਸੱਵਰ ਹੈ, ਪਾਣੀ ਦੀ ਪਿਆਸ ਹੈ, ਸੰਜੀਦਗੀ ਹੈ, ਰਿਸ਼ਤਿਆਂ ਲਈ ਪਿਆਰ ਹੈ, ਕੁਦਰਤ ਤੇ ਬ੍ਰਹਮੰਡ ਲਈ ਵੇਦਨਾ ਹੈ, ਮਾਂ ਦੀ ਮਮਤਾ ਹੈ ਤੇ ਮਨੁੱਖਤਾ ਲਈ ਚੀਸ ਹੈ। ਰੰਜਨ ਦੀ ਹਰ ਕਵਿਤਾ ਦਿਲ ਟੰਬਵੀਂ ਹੈ। ਗੁਰਿੰਦਰ ਕਲਸੀ ਨੇ ਆਪਣੀ ਪੂਰੀ ਵਿਦਵਤਾ ਨਾਲ ਇਸ ਦੀਆਂ ਕਵਿਤਾਵਾਂ ਨੂੰ ਪੰਜਾਬੀ ਵਿੱਚ ਅਨੁਵਾਦ ਨਿੱਠ ਕੇ ਕੀਤਾ ਹੈ, ਜਿਸ ਨਾਲ ਅੰਮ੍ਰਿਤ ਰੰਜਨ ਦੀ ਹਿੰਦੀ ਕਵਿਤਾ ਵੀ ਪੰਜਾਬੀ ਵਿੱਚ ਉਹੀ ਮੜਕ ਰੱਖਦੀ ਹੈ ਜੋ ਮੂਲ ਹਿੰਦੀ ਵਿੱਚ ਹੈ। ਇਸ ਨੌਜਵਾਨ ਕਵੀ ਤੇ ਬਹੁਤ ਆਸ ਹੈ ਕਿ ਵੱਡੇ ਕਵੀਆਂ ਦੀ ਕਤਾਰ ਵਿੱਚ ਜਾਣ ਖਲੋਏਗਾ। ਮੇਰੀ ਇਹ ਦੁਆ ਹੈ। ਵਧਾਈ, ਆਮੀਨ।
ਬਹੁਤ ਬਹੁਤ ਸ਼ੁਕਰੀਆ ਜੀ। ਗੱਲਬਾਤ ਵੀ ਮਿੰਨੀ ਕਹਾਣੀ ਇੱਕ ਲਾਈਨ ਵਾਲੀ ਵਰਗੀ ਵੀ ਹੋ ਗਈ। ਬਹੁਤ ਧੰਨਵਾਦ। ਤੇ ਅਗਲਾ ਸੱਦਾ ਦੇਣੀ ਜੀ ਡਾਕਟਰ ਮਿਹਿਰ ਮਾਣਕ ਜੀ ਨੂੰ, ਉੱਘੇ ਕਵੀ ਤੇ ਆਲੋਚਕ ਡਾਕਟਰ ਮਿਹਿਰ ਮਾਣਕ ਜੀ। ਇਹਨਾਂ ਤੋਂ ਬਾਅਦ ਅਸੀਂ ਅੱਜ ਜਿਨ੍ਹਾਂ ਨੇ ਇਹ ਸਮਾਗਮ ਰਚਾਉਣ ਦਾ ਸਾਨੂੰ ਮੌਕਾ ਦਿੱਤਾ, ਕਲਸੀ ਜੀ, ਕਲਸੀ ਜੀ ਤਿਆਰੀ ਰਹੋ।
ਤਿਆਰ ਬਰ ਤਿਆਰ। ਕਿਤਾਬ ਦੇ ਲੇਖਕ ਮੇਰੇ ਛੋਟੇ ਵੀਰ ਅੰਮ੍ਰਿਤ ਰੰਜਨ ਜੀ, ਉਹਨਾਂ ਦੇ ਪੇਰੈਂਟਸ ਪ੍ਰਭਾਤ ਰੰਜਨ ਜੀ, ਉਹਨਾਂ ਦੇ ਮਦਰ ਵੀ ਇੱਥੇ ਪਹੁੰਚੇ ਨੇ। ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇੰਨੀ ਛੋਟੀ ਉਮਰ 'ਚ ਇਹੋ ਜਿਹੇ ਵਧੀਆ ਕਮਾਲ ਦੇ ਮੁੱਦੇ ਉਭਾਰੇ ਨੇ ਤੇ ਬੜੀ ਖੁਸ਼ੀ ਹੋਈ ਤੇ ਪੂਰੀ ਤਸੱਲੀ ਹੈ ਤੁਹਾਡੀ ਲਿਖਤ ਤੇ। ਤੇ ਮੇਰੇ ਵੱਲੋਂ ਤਹਿ ਦਿਲੋਂ ਮੁਬਾਰਕਬਾਦ। ਪ੍ਰਧਾਨਗੀ ਮੰਡਲ 'ਚ ਬੈਠੇ ਮੇਰੇ ਬਹੁਤ ਹੀ ਪਿਆਰੇ ਮਿੱਤਰ ਤਰਸੇਮ, ਮੇਰਾ ਬਹੁਤ ਪਿਆਰਾ ਮਿੱਤਰ ਹੈ, ਤੇ ਜਦੋਂ ਮੈਨੂੰ ਪਤਾ ਲੱਗਿਆ ਮੈਨੂੰ ਬੜੀ ਖੁਸ਼ੀ ਹੋਈ ਤੇ ਤਰਸੇਮ ਜੀ ਆ ਰਹੇ ਨੇ ਤੇ ਜੀ ਆਇਆਂ ਨੂੰ, ਬਹੁਤ ਚੰਗਾ ਲੱਗਿਆ ਤੇ ਤੁਹਾਡੀ ਆਮਦ ਸਾਡੇ ਖਾਤਰ ਬਹੁਤ ਮੁੱਲਵਾਨ ਹੈ। ਮੇਰੇ ਬਹੁਤ ਹੀ ਅਜ਼ੀਜ਼ ਇਸ ਕਿਤਾਬ ਦੇ ਅਨੁਵਾਦਕ ਕਲਸੀ ਜੀ, ਬਹੁਤ ਹੀ ਮੇਰੇ ਪਿਆਰੇ ਦਵਿੰਦਰ ਬੋਹਾ ਜੀ, ਇਹਨਾਂ ਨੇ ਕਈ ਵਾਰ ਸੱਦਾ ਦਿੱਤਾ, ਮਾਫੀ ਚਾਹੁੰਦਾ ਤੇ ਮੈਂ ਆ ਨਹੀਂ ਸਕਿਆ। ਮੈਡਮ ਦਰਸ਼ਨ ਕੌਰ ਜੀ, ਮਾਵੀ ਸਾਹਿਬ ਬੈਠੇ ਆ, ਰਾਹੀ ਸਾਹਿਬ ਬੈਠੇ ਆ, ਮੈਡਮ ਦਵਿੰਦਰ ਢਿੱਲੋਂ ਬੈਠੇ ਆ, ਦੂਸਰੇ ਮੈਡਮ ਬੈਠੇ ਨੇ, ਜਸਵਿੰਦਰ ਕਾਈਨੌਰ ਮੇਰਾ ਬਹੁਤ ਪੁਰਾਣਾ ਮਿੱਤਰ। ਕਿਤਾਬ ਬਾਰੇ ਤਕਰੀਬਨ ਬਹੁਤ ਗੱਲਾਂ ਹੋ ਚੁੱਕੀਆਂ, ਗੱਲਾਂ ਨੂੰ ਰਿਪੀਟ ਕਰਨ ਦਾ ਮੈਨੂੰ ਲੱਗਦਾ ਕੋਈ ਬਹੁਤਾ ਫਾਇਦਾ ਨਹੀਂ ਹੈ। ਤੇ ਮੈਨੂੰ ਆਪਣੇ ਉਹ ਵੀਰ ਬੋਲ ਕੇ ਗਏ, ਉਹਨਾਂ ਨੇ ਕਿਹਾ ਕਿ ਬਹੁਤ ਹੀ ਦਾਰਸ਼ਨਿਕ ਤੇ ਬੌਧਿਕ ਕਵਿਤਾ ਹੈ। ਮੈਨੂੰ ਲੱਗਦਾ ਕਿ ਜਿਹੜਾ ਇਹ ਐਨਾਲਿਸਿਸ ਹੈ ਇਹ ਬਿਲਕੁਲ ਬਹੁਤ ਢੁਕਵਾਂ ਹੈ। ਗੱਲਾਂ ਜਿੰਨੀ ਮਰਜ਼ੀ ਤੁਸੀਂ ਵਧਾ ਲਓ, ਘਟਾ ਲਓ, ਪਰ ਜੇ ਆਪਾਂ ਕਰਕਸ ਕਹਿ ਸਕਦੇ ਹਾਂ ਤਾਂ ਉਸ ਬਹੁਤ ਕਮਾਲ ਦਾ ਤੁਹਾਡਾ ਜਿਹੜਾ ਐਨਾਲਿਸਿਸ ਸੀਗਾ ਤੇ ਮੈਨੂੰ ਬਹੁਤ ਚੰਗਾ ਲੱਗਿਆ। ਪਰ ਮੈਂ ਬਹੁਤਾ ਹੁਣ ਵਿਸਤਾਰ 'ਚ ਜਾਣਾ ਨਹੀਂ ਚਾਹੁੰਦਾ ਕਿਉਂਕਿ ਬਹੁਤ ਸਾਰੇ ਪੱਖ ਜਿਹੜੇ ਆ ਅੱਜ ਦੇ ਸਮੇਂ 'ਚ ਜਿਹਨਾਂ ਨੂੰ ਐਡਰੈਸ ਕਰਨ ਦੀ ਲੋੜ ਹੈ, ਜਿੱਥੋਂ ਪੰਜਾਬੀ ਕਵਿਤਾ ਜਿਹੜੀ ਭੱਜ ਰਹੀ ਹੈ, ਔਰ ਉਹਨਾਂ 'ਚ ਖਾਸ ਤੌਰ ਤੇ ਜਿਹੜਾ ਇਹਨਾਂ ਨੇ ਮਸਲਾ ਉਭਾਰਿਆ ਪਾਣੀ ਦਾ, ਖੁਸ਼ੀ ਦਾ ਮਸਲਾ, ਖੁਸ਼ੀ ਦੇ ਰੰਗ ਨੇ, ਚਿੜੀ ਦੀ ਜਿਹੜੀ ਗੱਲ ਹੈ ਉਹ ਮੈਨੂੰ ਬਹੁਤ ਕਮਾਲ ਦੀ ਲੱਗੀ ਹੈ। ਜਿਵੇਂ ਚਿੜੀ ਤੋਂ ਕਹਿੰਦੇ ਆ ਬੋਲਦੇ ਕਵਿਤਾ 'ਚ, ਕਿ ਉਹਨੇ ਡਰਨ ਤੋਂ ਇਨਕਾਰ ਕੀਤਾ। ਔਰ ਦੂਸਰੀ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਿਹਾ ਕਿ ਜਾਣਦੇ ਹੋ ਇਸ ਡਰ ਦੇ ਬੀਜ ਨੂੰ ਕੀ ਨਾਮ ਦਿੱਤਾ ਹੈ? ਭਗਵਾਨ। ਗੱਲ ਮੈਂ ਇੱਥੇ ਗੱਲ ਕਹਿਣੀ ਚਾਹੁੰਦਾ ਕਿ ਅੱਜ ਦੇ ਟਾਈਮ ਦੇ ਵਿੱਚ ਸਥਾਪਤੀਆਂ ਦੇ ਖਿਲਾਫ ਬੋਲਣਾ ਬਹੁਤ ਵੱਡੀ ਚੁਣੌਤੀ ਹੈ, ਔਰ ਪੰਜਾਬੀ ਕਵਿਤਾ ਦੇ ਵਿੱਚ ਸਭ ਤੋਂ ਬੜਾ ਸੰਕਟ ਇੱਥੇ ਖੜਾ ਹੈ। ਪੰਜਾਬੀ ਕਵਿਤਾ ਚੱਕ ਕੇ ਤੁਸੀਂ ਵੇਖ ਲਓ, ਯੂਕਰੇਨ ਦੀ ਜੰਗ ਲੱਗੀ ਹੈ, ਤਿੰਨ ਸਾਲ ਹੋ ਗਏ। ਉਸ ਤੋਂ ਬਾਅਦ ਆ ਈਰਾਨ ਦੀ ਜੰਗ ਲੱਗੀ ਹੈ, ਤਬਾਹੀ ਮਚ ਰਹੀ ਹੈ ਚਾਰ ਚੁਫੇਰੇ, ਤੇ ਬਹੁਤ ਘੱਟ ਲੋਕ ਨੇ ਜਿਹੜੇ ਇਸ ਮਸਲੇ ਤੇ ਬੋਲਦੇ ਆ। ਗੱਲ ਮੈਂ ਸਥਾਪਤੀ ਦੀ ਕਰ ਰਿਹਾ। ਸਥਾਪਤੀ ਇਕੱਲੀ ਰਾਜਸੀ ਸਥਾਪਤੀ ਨਹੀਂ ਹੁੰਦੀ, ਸਮਾਜਿਕ ਸਥਾਪਤੀ ਵੀ ਹੁੰਦੀ ਹੈ, ਸੱਭਿਆਚਾਰਕ ਸਥਾਪਤੀ ਵੀ ਹੁੰਦੀ ਹੈ। ਤੋਂ ਇਹ ਜਿਹੜੇ ਤੁਸੀਂ ਮਸਲੇ ਉਭਾਰੇ ਨੇ, ਇਹ ਬਹੁਤ ਕਮਾਲ ਦੇ ਮੁੱਦੇ ਹੈ ਤੇ ਕਿਤਾਬ ਬਹੁਤ ਪੜ੍ਹਨ ਯੋਗ ਹੈ। ਔਰ ਦੂਸਰੀ ਮੈਂ ਗੱਲ ਕਹਿਣੀ ਚਾਹੁੰਦਾ ਲਾਸਟਲੀ ਕਿ ਜਿਹੜੀ ਕਵਿਤਾ ਹੈ ਕੋਈ ਹਵਾ ਚੋਂ ਨਹੀਂ ਆਉਂਦੀ, ਚਾਹੇ ਕੋਈ ਕਵਿਤਾ ਹੈ, ਕਹਾਣੀ ਹੈ, ਨਾਟਕ ਹੈ, ਉਹ ਪਰਿਸਥਿਤੀਆਂ ਨੂੰ ਰਿਸਪੌਂਡ ਕਰਦਾ ਹੈ, ਇੱਕ ਕ੍ਰੀਏਟੀਵਿਟੀ ਹੁੰਦੀ ਹੈ। ਜੇ ਤੁਸੀਂ ਜਿਹੜਾ ਲੇਖਕ ਹੈ ਉਹ ਪਰਿਸਥਿਤੀਆਂ ਨਾਲ ਦੋ ਚਾਰ ਹੱਥ ਹੋਣ ਨੂੰ ਤਿਆਰ ਹੀ ਨਹੀਂ ਹੈ, ਤਾਂ ਉਹ ਲੇਖਕ ਨੇ ਬਹੁਤੀ ਦੇਰ ਟਿਕਣਾ ਨਹੀਂ ਹੈ। ਇੱਕ ਬੜੀ ਕਮਾਲ ਦੀ ਜਿਹੜੀ ਕਵਿਤਾ ਮੈਂ ਲਿਖੀ ਹੈ ਉਹ ਹੈ ਕਿਸਾਨ। ਕਿਸਾਨ ਦੇ ਸੰਬੰਧ ਦੇ ਵਿੱਚ ਮੈਨੂੰ ਹਾਕਿੰਗ ਦੀ ਸਟੇਟਮੈਂਟ ਯਾਦ ਆਉਂਦੀ ਹੈ। ਹਾਕਿੰਗ ਕਹਿੰਦਾ ਕਿ ਐ ਮਨੁੱਖ, ਜੇ ਤੂੰ ਐਦਾਂ ਹੀ ਇੱਥੇ ਕਰਦਾ ਰਿਹਾ ਧਰਤੀ ਤੇ, ਤੇ ਤੇਰੀ ਬਹੁਤੀ ਦੇਰ ਇਸ ਧਰਤੀ ਉੱਤੇ ਪੁੱਗਣੀ ਨਹੀਂ ਹੈ ਔਰ ਤੈਨੂੰ ਹੋਰ ਧਰਤੀਆਂ ਭਾਲਣੀਆਂ ਪੈਣਗੀਆਂ। ਜਿਵੇਂ ਨਾ ਧਰਤੀ ਬੁੱਢੀ ਹੋਣ ਦੀ ਗੱਲ ਕਹੀ, ਅਸੀਂ ਹਵਾ, ਪਾਣੀ, ਮਿੱਟੀ, ਰਿਸ਼ਤੇ, ਨਾਤੇ ਸਭ ਗੰਦਲ ਕਰਕੇ ਧਰਤੀ, ਸਾਡਾ ਨਿੱਜਵਾਦ ਬੁਰੀ ਤਰ੍ਹਾਂ ਭਾਰੂ ਹੋ ਚੁੱਕਾ ਹੈ। ਸੋ ਇਸ ਕੰਟੈਕਸਟ ਦੇ ਵਿੱਚ ਮੈਨੂੰ ਗੱਲ ਬਹੁਤ ਮੁੱਲਵਾਨ ਲੱਗਦੀ ਹੈ। ਲਾਸਟਲੀ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਮੇਰੀ ਦੋ ਤਿੰਨ ਦਿਨ ਤੋਂ ਸਿਹਤ ਬੜੀ ਖਰਾਬ ਸੀ ਤੇ ਮਾਵੀ ਸਾਹਿਬ ਤੋਂ ਮੈਂ ਮਾਫੀ ਮੰਗਦਾ ਤੇ ਤੁਹਾਨੂੰ ਮਿਲਣ ਦੀ ਬੜੀ ਤਮੰਨਾ ਸੀ ਪਰਸੋਂ। ਅੱਜ ਵੀ ਮੈਂ ਬਿਸਤਰੇ ਤੋਂ, ਸਾਰਾ ਪਰਿਵਾਰ ਮੇਰਾ ਬਿਮਾਰ ਪਿਆ। ਕਲਸੀ ਤੋਂ ਮੈਂ ਮੈਨੂੰ ਲੱਗਦਾ ਵੀ ਯਾਰ ਗੁੱਸੇ ਹੋ ਜਾਊਗਾ, ਬੁਆ ਸਾਹਿਬ ਵੀ ਨਾਰਾਜ਼ ਹੋਣਗੇ, ਤੇ ਮਾਫੀ ਚਾਹੁੰਦਾ। ਇਹ ਚੰਦ ਲਾਈਨਾਂ ਦੇ ਨਾਲ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਮਿਹਰਬਾਨ ਜੀ। ਗੱਲਾਂ ਸਾਰੀਆਂ ਹੀ ਹੋਣੀਆਂ ਚਾਹੀਦੀਆਂ ਤੇ ਬਹੁਤ ਸੋਹਣੀ ਗੱਲ ਕਰਕੇ ਗਏ, ਗਾਜ਼ਾ ਪੱਟੀ ਦੀ ਯਾਦ ਕਰਵਾਤਾ। ਤੇ ਵੱਡੇ ਮੈਗਜ਼ੀਨਾਂ ਦੇ ਵਿੱਚ ਤਕਰੀਬਨ ਇੱਦਾਂ ਦੀਆਂ ਗੱਲਾਂ ਸਾਰੀਆਂ ਚੱਲਦੀਆਂ ਵੀ ਨੇ। ਤੇ ਜਦੋਂ ਸਥਾਪਤੀ ਦੇ ਵਿਰੁੱਧ ਕੋਈ ਵੀ ਬੋਲਦਾ ਨਾ ਕਿਸੇ ਵੀ ਧਿਰ ਦਾ, ਤੇ ਸਾਨੂੰ ਪਤਾ ਵੀ ਉਹਦਾ ਹਸ਼ਰ ਵੀ ਕੀ ਹੁੰਦਾ ਸਾਡੇ ਦੇਸ਼ 'ਚ ਕੀ ਹੋਰਾਂ 'ਚ ਵੀ। ਛੋਟੀ ਜਿਹੀ ਗੱਲ ਦੱਸੂੰਗੀ ਕਿ ਮੈਂ ਕੁਛ ਈਰਾਨੀ ਪੜ੍ਹ ਰਹੀ ਸੀ, ਉੱਧਰ ਦੀਆਂ ਲੇਖਿਕਾਵਾਂ ਦੀਆਂ ਲਿਖੀਆਂ ਹੋਈਆਂ, ਤੇ ਸਾਡੇ ਵੀ ਇੱਥੇ ਉਹੀ ਹਾਲ ਹੈ। ਕਿਸੇ ਵੀ ਦੇਸ਼ 'ਚ ਝਾਤੀ ਮਾਰ ਕੇ ਦੇਖ ਲਓ, ਜੇ ਕੋਈ ਸਥਾਪਤੀ ਵੱਲ ਜਾਂ ਜਿਹੜਾ ਵੀ ਕੋਈ ਜ਼ੁਲਮ ਹੋ ਰਿਹਾ ਉਹਦੇ ਵਿਰੁੱਧ ਬੋਲਦਾ ਨਾ, ਤਾਂ ਬੜੀਆਂ ਅਨੋਖੀਆਂ ਉਧਰ ਦੀਆਂ ਲੇਡੀਜ਼ ਨੂੰ ਜਿਹੜੀਆਂ ਬੜੀਆਂ ਅਜੀਬ ਤਰੀਕੇ ਦੀਆਂ ਜਿਹੜੀਆਂ ਸਜ਼ਾਵਾਂ ਸੀਗੀਆਂ, ਇੱਥੋਂ ਤੱਕ ਕਿ ਪੱਥਰ ਮਾਰ ਕੇ ਸਾਹਮਣੇ ਉਹ ਸੰਗਸਾਰ ਆਪਾਂ ਕਹਿ ਦਿੰਦੇ ਹਾਂ, ਇੱਦਾਂ ਦੇ ਜ਼ੁਲਮ ਵੀ। ਸੋ ਪਰ ਜਿਹੜਾ ਲਿਖਦਾ ਖੜਦਾ ਵੀ ਹੈ, ਖੜਦਾ ਵੀ ਹੈ। ਇਹ ਸਮਾਜ ਦੀ ਬੜੀ ਵੱਡੀ ਸਮੱਸਿਆ ਤੇ ਅੱਜ ਅਸੀਂ ਉਹਨਾਂ ਸਮੱਸਿਆ ਨੂੰ ਦੇਖ ਰਹੇ ਹਾਂ। ਬਹੁਤ ਖੂਬਸੂਰਤ ਗੱਲਬਾਤ, ਧੰਨਵਾਦ ਜੀ। ਤੇ ਅਗਲਾ ਸੱਦਾ ਦੇ ਰਹੇ ਹਾਂ ਜੀ ਗੁਰਿੰਦਰ ਸਿੰਘ ਕਲਸੀ ਜੀ ਨੂੰ, ਜਿਨ੍ਹਾਂ ਨੇ ਅੱਜ ਦੇ ਇਸ ਸਮਾਗਮ ਨੂੰ ਸਿਰਜਣ ਦਾ ਮੌਕਾ ਦਿੱਤਾ, ਅਨੁਵਾਦਕ ਪੁਸਤਕ ਦੇ।